ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾ, ਮਾਤਾ ਗੁਜਰ ਕੌਰ, ਸਿੰਘਾਂ ਅਤੇ ਬਾਬਾ ਮੋਤੀ ਰਾਮ ਜੀ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਿਸ਼ਕਾਮ ਜਲ ਸੇਵਾ ਸੁਸਾਇਟੀ ਦੇ ਪ੍ਰਧਾਨ ਫੁਲਵਿੰਦਰ ਸਿੰਘ ਜੱਜ ਦੀ ਅਗਵਾਈ ਹੇਠ ਦੁੱਧ ਦਾ ਲੰਗਰ ਮਿਤੀ 25 ਦਸੰਬਰ, ਸਥਾਨ gate number 4, Khalsa college public school ਦੇ ਬਾਹਰ ਆਪ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਸਤਿੰਦਰਪਾਲ ਸਿੰਘ, ਮਨੀ ਸਿੰਘ, ਮਨਪ੍ਰੀਤ ਸਿੰਘ, ਹਰਚਰਨ ਸਿੰਘ, ਇੰਦਰਜੀਤ ਸਿੰਘ, ਅਜੀਤ ਸਿੰਘ, ਡਾਕਟਰ ਜਗੀਰ ਸਿੰਘ ਅਤੇ ਡਾਕਟਰ ਅਵਤਾਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁੱਧ ਦਾ ਲੰਗਰ 4 number gate Khalsa college public school ਦੇ ਬਾਹਰ ਲਗਾਇਆ ਗਿਆ ਹੈ। ਇਹ ਦਿਹਾੜਾ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਅਤੇ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਬਾਬਾ ਮੋਤੀ ਰਾਮ ਜੀ, ਜਿਨ੍ਹਾਂ ਨੇ ਠੰਡੇ ਬੁਰਜ ਵਿੱਚ ਛੋਟੇ ਲਾਲਾਂ ਨੂੰ ਦੁੱਧ ਛਕਾਇਆ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੱਲ ਰਿਹਾ ਹੈ, ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਅਤੇ ਸਮੂਹ ਪ੍ਰੇਮੀਆਂ ਦੇ ਸਹਿਯੋਗ ਨਾਲ। ਅਸੀਂ ਸੰਗਤ ਦਾ ਅਤੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੰਨਾ ਸਾਨੂੰ ਸਹਿਯੋਗ ਕਰਦੇ ਆ ਤੇ ਇਹ ਦੁੱਧ ਤੇ ਮਿੱਸੇ ਮਿੱਸੇ ਪ੍ਰਸਾਦੇ ਘਰੋਂ ਲੈ ਕੇ ਆਉਂਦੇ ਨੇ ਤੇ ਸੰਗਤਾਂ ਨੂੰ ਇਦਾਂ ਹੀ ਛਕਾਏ ਜਾਂਦੇ ਨੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਛੇਵਾਂ ਲੰਗਰ ਹੈ ਤੇ ਜਿੰਨਾ ਕਿ ਸੰਗਤ ਉਤਸ਼ਾਹ ਦੇਖੀਦਾ ਏ, ਇੰਨਾ ਕਿ ਸੰਗਤ ਦਾ ਉਤਸ਼ਾਹ ਆ ਕਿ ਇਹ ਦੁੱਧ ਆਈ ਜਾਂਦਾ ਏ ਤੇ ਸੰਗਤ ਨੂੰ ਅਸੀਂ ਜਿੱਦਾਂ ਹੀ ਦੁੱਧ ਛਕਾਈ ਜਾਂਦੇ ਹਾਂ। ਇਹ ਭਾਜੀ ਸਵੇਰੇ 6:30 ਵਜੇ ਅਸੀਂ ਚਾਲੂ ਕਰਤਾ ਸੀ ਲੰਗਰ। ਇਹ ਸ਼ਾਮ ਰਾਤ 9 ਵਜਣ, 10 ਵਜੇ, ਜਿੱਦਾਂ ਕਿ ਸੰਗਤ ਦੁੱਧ ਲਿਆਈ ਹੁੰਦੀ ਆ ਤੇ ਸਾਨੂੰ ਗਰਮ ਕਰਕੇ ਛਕਾਉਣਾ ਪੈਂਦਾ ਹੈ। ਤੇ ਇਹ ਦੁੱਧ 100 ਤੋਂ ਪਲੱਸ ਹੀ ਮੈਂ ਅੱਜ ਵੇਖ ਰਿਹਾ ਕਿ ਸੰਗਤ ਦਾ ਉਤਸ਼ਾਹ ਇੰਨਾ ਕਿ ਦੁੱਧ ਸੰਗਤ ਲਿਆਈ ਜਾ ਰਹੀ ਆ ਤੇ ਦੁੱਧ ਦੇ ਮਗਰ ਡੱਕੇ ਲੱਗੇ ਪਏ ਨੇ ਤੇ ਅਸੀਂ ਸੰਗਤ ਨੂੰ ਇੱਦਾਂ ਹੀ ਗਰਮ ਕਰਕੇ ਛਕਾਈ ਜਾ ਰਹੇ ਹਾਂ ਜੀ। ਤੇ ਅਸੀਂ ਨਵੇਂ ਜਨਰੇਸ਼ਨ ਨੂੰ, ਉਹਨਾਂ ਦੇ ਮਾਪਿਆਂ ਨੂੰ, ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਨਵੀਂ ਜਨਰੇਸ਼ਨ ਹੈ, ਬੱਚੇ ਨੇ ਅੱਜ ਦੇ, ਉਹਨਾਂ ਨੂੰ ਅਸੀਂ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਾਗਰੂਕ ਕਰੀਏ ਕਿ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਜੋ ਕਿ ਅਸੀਂ ਹਰ ਹਰ ਵਾਰੀ ਇੱਦਾਂ ਹੀ ਮਨਾਇਆ ਕਰੀਏ। ਤੇ ਨਵੀਂ ਜਨਰੇਸ਼ਨ ਨੂੰ ਇਹ ਕਹਿੰਦੇ ਕਿ ਅੱਜ ਤੋਂ ਬਾਅਦ ਨਵੀਂ ਜਨਰੇਸ਼ਨ ਹੀ ਇਹ ਉਪਰਾਲੇ ਕਰਨੇ ਆ ਤੇ ਇਹ ਉਪਰਾਲੇ ਹੁੰਦੇ ਰਹਿਣ ਤੇ ਚੱਲਦੇ ਰਹਿਣ, ਗੁਰੂ ਦੇ ਲੰਗਰ ਚੱਲਦੇ ਰਹਿਣ।
ਨਿੱਕੀਆਂ ਜਿੰਦਾਂ ਵੱਡੇ ਸਾਕੇ, ਪੋਹ ਦਾ ਮਹੀਨਾ ਜਿਸ ਨੂੰ ਵਿਰਾਗ ਦਾ ਮਹੀਨਾ ਆਖਿਆ ਜਾਂਦਾ ਹੈ, ਕਿਉਂਕਿ ਇਸੇ ਮਹੀਨੇ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵੱਲੋਂ ਸ਼ਹੀਦੀ ਪਾਈ ਗਈ ਸੀ। ਠੰਡੇ ਬੁਰਜ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਵੱਲੋਂ ਉਹਨਾਂ ਨੂੰ ਦੁੱਧ ਛਕਾਇਆ ਗਿਆ, ਜਿਸ ਰੀਤ ਨੂੰ ਅੱਗੇ ਵਧਾਉਂਦੇ ਹੋਏ ਹਰ ਸਾਲ ਸਿੱਖ ਸੰਗਤਾਂ ਵੱਲੋਂ ਦੁੱਧ ਦੇ ਲੰਗਰ ਲਗਾਏ ਜਾਂਦੇ ਨੇ। ਅੱਜ ਇਸੇ ਤਰ੍ਹਾਂ ਦਾ ਇੱਕ ਉਪਰਾਲਾ ਜੀਟੀ ਰੋਡ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਸੰਗਤਾਂ ਵੱਲੋਂ 100 ਕੁਇੰਟਲ ਦੇ ਕਰੀਬ ਦੁੱਧ ਦਾ ਲੰਗਰ ਲਗਾਇਆ ਗਿਆ। ਸੋ ਜੋ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਇਸ ਲਈ ਆਪਣਾ ਵਿਰਸਾ ਤੇ ਆਪਣੇ ਇਤਿਹਾਸ ਨੂੰ ਹਮੇਸ਼ਾ ਯਾਦ ਰੱਖੋ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।